Punjab ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇੱਕ ਜਿਹੜਾ ਨੋਟਿਸ ਜਾਰੀ ਹੋ ਚੁੱਕਿਆ ਹੈ। ਕੀ ਹੈ ਨੋਟਿਸ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਪੰਜਾਬ ਦੇ ਵਿੱਚ ਆਉਣ ਵਾਲੀਆਂ ਨਵੀਆਂ ਸਰਕਾਰੀ ਭਰਤੀਆਂ ਦੇ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੁੰਦੇ ਹੈਗੇ ਹੋ, ਤਾਂ ਉਹਨਾਂ ਦੇ ਪੇਪਰ ਕਦੋਂ ਹੁੰਦੇ ਆ, ਫਾਰਮ ਕਦੋਂ ਖੁੱਲ੍ਹਦੇ ਆ, ਤੁਸੀਂ ਅੱਠਵੀਂ ਪਾਸ ਹੋ, ਦਸਵੀਂ ਪਾਸ ਹੋ, ਬਾਰ੍ਹਵੀਂ ਪਾਸ ਹੋ ਜਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਤਾਂ ਉਸ ਨਾਲ ਸੰਬੰਧਿਤ ਹਰ ਇੱਕ ਜਾਣਕਾਰੀ, ਤਾਜ਼ਾ ਅਪਡੇਟ ਜਿਹੜੀ ਆਪਣੇ channel M S W study news channel ਉੱਪਰ ਮਿਲਦੀ ਰਹਿੰਦੀ ਹੈ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਾਣਕਾਰੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ, ਇਸ ਵੀਡੀਓ ਨੂੰ ਐਂਡ ਤੱਕ ਸੁਣਿਓ। ਸੋ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਪੀ ਟ੍ਰਿਪਲ ਐਸ ਬੀ ਇੱਕ ਅਜਿਹੀ ਏਜੰਸੀ ਹੈ ਜਿਸ ਦੀ ਅਧੀਨ ਸੇਵਾਵਾਂ ਚੋਣ ਬੋਰਡ ਬੋਲਦੇ ਆ, ਜਿਸ ਵੱਲੋਂ ਵੱਖ-ਵੱਖ ਭਰਤੀਆਂ ਜਿਹੜੀਆਂ ਪੰਜਾਬ 'ਚ ਕੀਤੀਆਂ ਜਾਂਦੀਆਂ, ਕਲਰਕ, ਪਟਵਾਰੀ, ਬੀਡੀਓ, ਠੀਕ ਹੈ, ਹੋਰ ਬਹੁਤ ਸਾਰੀਆਂ ਅਸਾਮੀਆਂ ਜਿਹੜੀਆਂ ਆਪਾਂ ਕਹਿੰਦੇ ਆ ਐਕਸਾਈਜ਼ ਇੰਸਪੈਕਟਰ ਵਰਗੀਆਂ ਜਿਹੜੀਆਂ ਅਸਾਮੀਆਂ, ਉਹ ਇਸੇ ਏਜੰਸੀ ਦੁਆਰਾ ਜਿਹੜੀਆਂ ਭਰੀਆਂ ਜਾਂਦੀਆਂ ਨੇ। ਸੋ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਇਹ ਅਸਾਮੀਆਂ ਦੇਖਣ ਨੂੰ ਜਿਹੜੀਆਂ ਮਿਲਣਗੀਆਂ ਤੁਹਾਨੂੰ। ਸੋ ਗੱਲ ਕਰ ਰਹੇ ਹਾਂ ਵੀ ਇਹ ਨੋਟਿਸ ਇਹਨਾਂ ਨੇ ਕੀ ਜਾਰੀ ਕੀਤਾ ਪ੍ਰੋਪਰ। ਤੁਸੀਂ ਦੇਖ ਸਕਦੇ ਹੋ, ਜਿਹੜਾ ਇਹ ਨੋਟਿਸ ਤੁਹਾਡੇ ਸਾਹਮਣੇ ਆ ਚੁੱਕਿਆ, ਬਿਲਕੁਲ ਫਰੈਸ਼ ਡੇਟ ਦੇ ਵਿੱਚ ਇਹ ਨੋਟਿਸ ਦਿੱਤਾ ਗਿਆ। ਉੱਪਰ ਇੱਥੇ ਤਰੀਕ ਲਿਖੀ ਨਹੀਂ, ਚਲੋ ਕੋਈ ਗੱਲ ਨਹੀਂ। ਸੋ ਪੜ੍ਹ ਲੈਂਦੇ ਹਾਂ ਵੀ ਕੀ ਲਿਖਿਆ ਇਸ ਦੇ ਵਿੱਚ। ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇਸ਼ਤਿਹਾਰ ਨੰਬਰ ਦੋ ਆਫ ਦੋ ਹਜ਼ਾਰ ਚੌਵੀ ਰਾਹੀਂ ਪ੍ਰਕਾਸ਼ਿਤ ਕਿਰਤ ਇੰਸਪੈਕਟਰ ਗ੍ਰੇਡ ਇੱਕ ਦੀਆਂ ਅਸਾਮੀਆਂ ਲਈ ਸਪੋਰਟਸ ਜਨਰਲ ਓਨਲੀ ਫੀਮੇਲ, ਠੀਕ ਹੈ, sports S C M B male and female both ਦੋਨੋਂ ਭਾਈ, ਠੀਕ ਹੈ। ਇਹਦੇ ਵਿੱਚ ਕਹਿੰਦੇ ਸ਼੍ਰੇਣੀ ਦੇ ਪੰਜਾਬੀ ਵਿਸ਼ੇ ਪਾਰਟ ਏ ਨੂੰ ਕੁਆਲੀਫਾਈ ਕਰਨ ਵਾਲੇ ਉਮੀਦਵਾਰਾਂ ਨੂੰ ਸਪੋਰਟਸ ਗ੍ਰੇਡੇਸ਼ਨ ਦੇ ਸਰਟੀਫਿਕੇਟ ਦੀਆਂ ਦੋ ਦੋ ਕਾਪੀਆਂ ਅਤੇ ਇੱਕ ਰੈਜੀਟੇਸ਼ਨ ਜਿਹੜਾ ਸਰਟੀਫਿਕੇਟ ਹੁੰਦਾ ਉਸ ਸਮੇਤ ਪਰਫਾਰਮਾ ਜਮ੍ਹਾਂ ਕਰਵਾਉਣ ਲਈ ਸੋਲਾਂ ਚਾਰ, ਚਾਰ ਵੀ ਅਪ੍ਰੈਲ, ਸੋਲਾਂ ਅਪ੍ਰੈਲ ਪਿੱਛੇ ਜਿਹੜਾ ਟੱਪ ਗਿਆ, ਔਰ ਤੇਈ ਚਾਰ ਤੇ ਇੱਕ ਇੱਕ ਸਮਾਂ ਦਿੱਤਾ ਗਿਆ ਸੀ ਜਮ੍ਹਾਂ ਕਰਵਾਉਣ ਦਾ, ਠੀਕ ਹੈ, ਤਾਂ ਹਾਜ਼ਰ ਹੋਣ ਲਈ ਕਿਹਾ ਗਿਆ ਸੀ। ਉਸ ਤੋਂ ਬਾਅਦ ਇਹਨਾਂ ਨੇ ਅੱਗੇ ਲਿਖਿਆ, ਕਹਿੰਦੇ ਵੀ ਮਿਤੀ ਸੋਲਾਂ ਚਾਰ ਜਾਂ ਤੇਈ ਚਾਰ ਤੱਕ ਜਿਹੜੇ ਹਾਜ਼ਰ ਨਹੀਂ ਹੋ ਸਕੇ, ਠੀਕ ਹੈ, ਉਹਨਾਂ ਨੂੰ ਉਪਰੋਕਤ ਸਰਟੀਫਿਕੇਟ ਜਮ੍ਹਾਂ ਕਰਵਾਉਣ ਲਈ ਆਪਣੇ ਦੁਆਰਾ ਤੋਂ ਸਤਾਈ ਪੰਜ, ਸਤਾਈ ਮਈ ਦੋ ਹਜ਼ਾਰ ਪੱਚੀ ਤੱਕ ਜਿਹੜਾ ਅਧੀਨ ਸੇਵਾਵਾਂ ਚੋਣ ਵੱਲੋਂ ਵੱਲੋਂ ਚੋਣ ਬੋਰਡ ਵੱਲੋਂ ਜਿਹੜਾ ਮੌਕਾ ਦਿੱਤਾ ਜਾ ਰਿਹਾ, ਠੀਕ ਹੈ, ਕਰਵਾ ਸਕਦੇ ਨੇ। ਤੇ ਇਸ ਉਪਰੰਤ ਕਿਸੇ ਵੀ ਉਮੀਦਵਾਰ ਦੀ ਦਸਤਾਵੇਜ਼ੀ ਨਹੀਂ ਲਈ ਜਾਏਗੀ ਤੇ ਉਹਨਾਂ ਨੂੰ ਉਕਤ ਸ਼੍ਰੇਣੀ ਵਿੱਚ ਵਿਚਾਰਿਆ ਨਹੀਂ ਜਾਵੇਗਾ। ਸੋ ਇਹ ਵੀ ਜਿਨ੍ਹਾਂ ਨੇ ਪੋਸਟਾਂ ਭਰੀਆਂ ਸੀ ਉਹਨਾਂ ਵਾਸਤੇ ਬਹੁਤ ਇੰਪੋਰਟੈਂਟ ਨੋਟਿਸ ਹੈ, ਕਿਉਂਕਿ ਇਹ ਕਹਿ ਸਕਦੇ ਹਾਂ ਵੀ ਇੱਕ ਸਾਰੀ ਮਿਹਨਤ ਦੀ ਕਮਾਈ ਹੁੰਦੀ ਹੈ, ਤਾਂ ਅਸੀਂ ਪੜ੍ਹਿਆ ਲਿਖਿਆ ਹੁੰਦਾ, ਜੋ ਵੀ ਜਿੰਨੇ ਵੀ ਅਸੀਂ ਪੈਸੇ ਲਾਏ ਹੁੰਦੇ ਆ ਇੰਸਟੀਟਿਊਟਾਂ 'ਚ, ਅਸੀਂ ਤਿਆਰੀ ਵੀ ਕੀਤੀ ਹੁੰਦੀ ਹੈ। ਤਾਂ ਜੇਕਰ ਤੁਸੀਂ ਆਪਣੀ ਇਹ ਮਿਹਨਤ ਦੀ ਕਮਾਈ ਜਾਂ ਤੁਸੀਂ ਪੇਪਰ ਪਾਸ ਕਰਨ ਤੋਂ ਬਾਅਦ ਵੀ ਆਪਣੇ ਸਰਟੀਫਿਕੇਟ ਨਹੀਂ ਜਮ੍ਹਾਂ ਕਰਵਾ ਰਹੇ, ਤੁਸੀਂ ਤੁਹਾਡੇ ਤੱਕ ਗੱਲ ਨਹੀਂ ਆ ਰਹੀ, ਤੁਸੀਂ ਤੁਹਾਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗ ਰਿਹਾ, ਤਾਂ ਵੀ ਕਰ ਭਲਾ ਕਹਿੰਦੇ ਹੋ ਭਲਾ। ਇਸ ਵੀਡੀਓ ਨੂੰ ਸ਼ੇਅਰ ਵੀ ਕਰਨਾ ਤਾਂ ਕਿ ਜਿਨ੍ਹਾਂ ਨੇ ਇਹ ਪੋਸਟ ਭਰੀ ਉਹਨਾਂ ਤੱਕ ਇਹ ਗੱਲ ਜਾਵੇ, ਤਾਂ ਕਿ ਆਪੋ ਆਪਣੀ ਮੰਜ਼ਿਲ ਨੂੰ ਸਾਕਾਰ ਕਰ ਸਕਣ ਤੇ ਆਪਣੀ ਸਰਕਾਰੀ ਨੌਕਰੀ ਪ੍ਰਾਪਤ ਕਰ ਸਕਣ। ਸੋ ਇਹ ਜਾਣਕਾਰੀ ਸੀ ਵੀ ਆਉਣ ਵਾਲੇ ਦਿਨਾਂ 'ਚ ਪਟਵਾਰੀ, ਬੀਡੀਓ, ਠੀਕ ਹੈ, ਇਸ ਤੋਂ ਬਾਅਦ ਜਿਹੜਾ ਆਪਾਂ ਕਹਿ ਸਕਦੇ ਵੀ ਸਿਪਾਹੀਆਂ ਦੀ ਭਰਤੀ ਦੁਬਾਰਾ, ਠੀਕ ਹੈ, ਪੰਜਾਬ ਦੇ ਵਿੱਚ, ਇਸ ਤੋਂ ਇਲਾਵਾ ਜਿਹੜੀ ਆਪਾਂ ਹੋਰ ਜਿਹੜੀ ਹੌਲਦਾਰਾਂ ਦੀ ਭਰਤੀ, ਏਐਸਆਈ ਭਰਤੀ, ਕਾਫੀ ਜਿਹੜੀਆਂ ਦਸਵੀਂ ਬਾਰ੍ਹਵੀਂ ਦੇ ਆਧਾਰ 'ਤੇ ਬਹੁਤ ਸਾਰੀਆਂ ਚਪੜਾਸੀ ਦੀਆਂ ਭਰਤੀਆਂ, ਚੰਡੀਗੜ੍ਹ ਕਲਰਕ ਦੀਆਂ ਭਰਤੀਆਂ ਇੱਦਾਂ, ਠੀਕ ਹੈ, ਕੋਰਟ ਦੀਆਂ ਭਰਤੀਆਂ। ਸੋ ਹਰ ਇੱਕ ਭਰਤੀ ਦੀ ਜਾਣਕਾਰੀ ਤੁਹਾਨੂੰ ਆਪਣੇ ਚੈਨਲ 'ਤੇ ਅਥੈਂਟਿਕ ਮਿਲਦੀ ਰਹੂਗੀ। ਸਬਸਕ੍ਰਾਈਬ ਕਰ ਲਓ। ਇਹ ਜਾਣਕਾਰੀ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ।